ਬੋਲੀ, ਕੀ ਹੋ ਗਿਆ ਘੋੜੀ ਨੂੰ?
ਡਾਕਟਰ ਸਾਹਿਬ, ਇਹਨੂੰ ਬੁਖਾਰ ਆ ਗਿਆ ਸੀ ਜੀ ਅੱਜ ਤੋਂ ਚਾਰ ਦਿਨ ਪਹਿਲਾਂ ਹੀ।
ਠੀਕ ਹੈ।
ਉਸ ਤੋਂ ਬਾਅਦ ਨਾਰਮਲ ਟੀਕੇ ਜਿਹੜੀਆਂ ਆਪਾਂ ਦਵਾਈ ਲਾਉਂਦੇ ਜੀ, ਉਹ ਲਾਈ ਜੀ।
ਉਹ ਟੁੱਟਿਆ ਨਹੀਂ ਬੁਖਾਰ, ਹੈ ਨਾ?
ਰਿਹਾ ਜੀ। ਉਸ ਤੋਂ ਬਾਅਦ
ਬੁਖਾਰ ਜਦੋਂ ਟੁੱਟਿਆ ਨਹੀਂ, ਫਿਰ ਆਪਾਂ ਇਹਦੇ ਚਿਚੜੀਆਂ ਦੇਖੀਆਂ।
ਚਿਚੜੀਆਂ ਦੇਖੀਆਂ।
ਚਿਚੜੀਆਂ ਲੱਭ ਗਈਆਂ ਦੋ ਤਿੰਨ ਕੁ ਚਿਚੜੀਆਂ। ਉਹ ਚਿਚੜੀਆਂ ਨੇ ਬੁਖਾਰ ਨਹੀਂ ਟੁੱਟਣ ਦਿੱਤਾ। ਫਿਰ ਚਿਚੜੀਆਂ ਵਾਲਾ ਇਲਾਜ ਕਰਿਆ, ਫਿਰ ਬੁਖਾਰ ਟੁੱਟ ਗਿਆ।
ਹਾਂ ਜੀ।
ਚਿਚੜੀਆਂ ਨੇ ਇਹਦੇ ਖੂਨ ਦੇ ਵਿੱਚ ਬਿਮਾਰੀ ਛੱਡਤੀ।
ਹਾਂ।
ਉਹ ਬਿਮਾਰੀ ਹੋਣ ਕਰਕੇ ਇਹਦਾ ਖੂਨ ਘਟ ਗਿਆ, ਪੀਲੀ ਪੈ ਗਈ ਅੰਦਰੋਂ, ਪੀਲੀਆ ਹੋ ਜਾਂਦਾ, ਕਮਜ਼ੋਰੀ ਪੈ ਗਈ, ਖਾਣਾ ਪੀਣਾ ਛੱਡ ਗਿਆ ਉਹਦੇ ਨਾਲ।
ਹਾਂ ਜੀ। ਹਾਂ। ਖਾਧਾ ਨਹੀਂ।
ਬਾਕੀ ਹੁਣ ਠੀਕ ਹੈ, ਬੁਖਾਰ ਨਾਰਮਲ ਆ ਗਿਆ।
ਹਾਂ ਜੀ ਹਾਂ।
ਬਾਕੀ ਆਹ ਹੁਣ ਤਾਕਤ ਵਾਲੇ ਟੀਕੇ ਪਾ ਕੇ ਗਲੂਕੋਸ ਲਾ ਰਹੇ ਆਪਾਂ। ਫਰਕ ਆ ਹੁਣ ਤਾਂ?
ਹਾਂ ਜੀ, ਹੁਣ ਫਰਕ ਹੈ ਜੀ, ਮਤਲਬ ਕਿ ਪੀਲਾਪਣ ਤੋਂ ਲਾਲੀ ਤੇ ਆਉਣ
ਲਾਲੀ ਜੀ ਤੇ ਵਗ ਗਿਆ ਸਰੀਰ ਹੈ ਨਾ। ਠੀਕ ਹੈ, ਹੁਣ ਖਾਂਦੀ ਪੀਂਦੀ ਵੀ ਠੀਕ ਹੈ।
ਖਾਣ ਪੀਣ ਲੱਗ ਗਈ, ਹਾਂ ਜੀ।
ਬਾਕੀ ਚਿਚੜੀਆਂ ਕਿੰਨਾ ਕੁ ਨੁਕਸਾਨ ਕਰਦੀਆਂ ਨੇ?
ਚਿਚੜੀਆਂ ਦਾ ਜੀ ਐ ਸਮਝ ਲਓ ਵੀ ਮੇਰਾ ਦਸ ਪੰਦਰਾਂ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਬਹੁਤ ਕਰਦੀ ਹੈ ਨਾ ਮਾੜੀ ਜਿਹੀ ਅਣਗਹਿਲੀ ਤੋਂ।
ਹਾਂ ਜੀ।
ਬਾਕੀ ਉਹ ਥਣਾਂ ਤੇ ਪਤਾ ਵੀ ਨਹੀਂ ਲੱਗਦਾ।
ਗੌਰ ਰੱਖਣੀ ਚਾਹੀਦੀ ਹੈ, ਧਿਆਨ ਰੱਖੇ ਮਾੜਾ ਜਿਹਾ ਬੰਦਾ।
ਚਿਚੜੀਆਂ ਦਾ।
ਚਿਚੜੀਆਂ ਦਾ ਜੀ।
ਤੇ ਇੱਕ ਤਾਂ ਬੁਖਾਰ ਨਹੀਂ ਟੁੱਟਦਾ ਨਾ ਚਿਚੜੀਆਂ ਜੇ ਹੋ ਜਾਣਾ ਬੁਖਾਰ।
ਮੈਂ ਥੋੜੀ ਜਿਹੀ ਅਣਗਹਿਲੀ ਕਰੀ ਦੀ, ਮੰਨ ਕੇ ਪੰਜ ਦਸ ਦਿਨਾਂ ਦੀ ਖਰਖਰੇ ਦੀ ਜੀ।
ਠੀਕ ਹੈ।
ਉਹ ਖਰਖਰੇ ਨੇ ਮੈਨੂੰ ਦਸ ਹਜ਼ਾਰ ਦਾ ਘਾਟਾ ਪਾਤਾ ਜੀ।
ਬਹੁਤ ਫਰਕ ਪੈਂਦਾ ਕਿਉਂਕਿ ਪਿੱਛੇ ਵਗ ਜਾਂਦਾ ਪਸ਼ੂ, ਕਮਜ਼ੋਰੀ ਹੋ ਗਈ।
ਪਿੱਛੇ ਵਗ ਜਾਂਦਾ। ਹੁਣ ਲਾ ਦਸ ਹਜ਼ਾਰ ਦੀ ਦਵਾਈ ਆ ਗਈ, ਦਸ ਹਜ਼ਾਰ ਦੀ ਖੁਰਾਕ ਆ।
ਖੁਰਾਕ ਖਾਊਗੀ, ਫੇਰ ਜਾ ਕੇ ਸੈੱਟ ਹੋਊਗੀ।
ਫਿਰ ਜਾ ਕੇ ਉੱਥੇ ਸੈੱਟ।
ਚੱਲ ਇੱਕ ਤਾਂ ਇਹਨੂੰ ਨੀਰੋਕੈਂਡ ਸਿਰਪ ਦੇਵਾਂਗੇ ਆਪਾਂ।
ਠੀਕ ਹੈ ਜੀ, ਹਾਂ ਜੀ ਹਾਂ।
ਹੈਨਾ?
ਸਾਲ ਕਾ
ਖੁਰਾਕ ਪਾਊਡਰ ਹੋ ਗਿਆ ਤੇ ਸ਼ਾਰਕਾ ਫਰੋਲ ਦੇਵਾਂਗੇ।
ਹਾਂ ਜੀ ਹਾਂ।
ਉਹ ਇਹਦੇ ਖੂਨ ਬਣਾਉਣ ਵਾਸਤੇ, ਤਾਕਤ ਵਾਸਤੇ, ਭੁੱਖ ਵਾਸਤੇ। ਸੈੱਟ ਹੋ ਜੂ ਇਹਦੇ ਨਾਲ ਇੰਨੀ।
ਸੈੱਟ ਹੋ ਜੂਗੀ ਹਾਂ। ਹੁਣ ਪਹਿਲਾਂ ਨਾਲੋਂ ਪੈ ਗਿਆ ਜੀ, ਸੌ ਚੋਂ ਅੱਸੀ ਪਰਸੈਂਟ ਪੈ ਗਿਆ।
ਬਹੁਤ ਫਰਕ ਪੈ ਗਿਆ ਨਾ। ਠੀਕ।
ਬਾਕੀ ਹੁਣ ਕਮਜ਼ੋਰੀ ਜੀ ਹੈ ਇਕੱਲੀ, ਉਹ ਸੈੱਟ ਹੈ ਜੀ।